ਸਿੱਧੂ ਮੂਸੇਵਾਲਾ ਦੀ ਇਸ ਹਵੇਲੀ ਵਿੱਚ ਫੇਰ ਲੱਗਣ ਜਾ ਰਹੀਆਂ ਨੇ ਰੌਣਕਾਂ। ਜੀ ਹਾਂ, 2 ਸਾਲ ਦੇ ਕਰੀਬ ਹੋਣ ਵਾਲਾ ਹੈ ਤੇ ਕਿੰਨੀ ਜ਼ਿਆਦਾ ਮਾਸੂਮੀਅਤ ਦੇ ਨਾਲ ਉਹਨਾਂ ਦਾ ਪਰਿਵਾਰ ਰਹਿ ਰਿਹਾ ਹੈ, ਆਪਾਂ ਦੇਖ ਹੀ ਚੁੱਕੇ ਹਾਂ। ਤੇ ਹੁਣ ਉਹਨਾਂ ਦੇ ਪਰਿਵਾਰ ਦੇ ਵਿੱਚ ਖੁਸ਼ੀਆਂ ਆਉਣ ਵਾਲੀਆਂ ਨੇ, ਕਿਉਂਕਿ ਸਿੱਧੂ ਮੂਸੇਵਾਲੇ ਦੀ ਮਾਤਾ ਫੇਰ ਇੱਕ ਵਾਰ ਫੇਰ ਤੋਂ ਇੱਕ ਬੱਚੇ ਨੂੰ ਜਨਮ ਦੇਣ ਜਾ ਰਹੀ ਹੈ। ਜੀ ਹਾਂ, ਇਹ ਮਾਰਚ ਮਹੀਨੇ ਦੇ ਵਿੱਚ ਖੁਸ਼ੀ ਸਾਹਮਣੇ ਆਵੇਗੀ ਸਾਰੇ ਹੀ ਫੈਨਾਂ ਦੇ ਸਾਹਮਣੇ। ਇੱਥੇ ਇਹ ਵੀ ਦੱਸਿਆ ਰਿਹਾ ਕਿ ਸਿੱਧੂ ਮੂਸੇਵਾਲਾ ਦੇ ਵਾਂਗ ਹੀ ਉਹ ਬੱਚਾ ਹੋਵੇਗਾ, ਕਿਉਂਕਿ ਟੈਕਨੀਕਲ ਟੈਕਨੋਲੋਜੀ ਇੰਨੀ ਜ਼ਿਆਦਾ ਅੱਗੇ ਵੱਧ ਚੁੱਕੀ ਹੈ ਇਸ ਦੇਸ਼ਾਂ ਦੇ ਵਿੱਚ, ਜੋ ਇਸ ਤਰ੍ਹਾਂ ਕੀਤਾ ਜਾ ਸਕਦਾ। ਉਹ ਡਾਕਟਰ ਨੇ ਸਾਹਮਣੇ ਆ ਕੇ ਖੁਦ ਦੱਸਿਆ, ਇਸ ਵੀਡੀਓ 'ਚ ਅੱਗੇ ਦੇਖਦੇ ਹਾਂ। ਪਰ ਇਸ ਤੋਂ ਪਹਿਲਾਂ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਜਾਂ ਫਿਰ ਇਹ ਗਲਤ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ। ਤੁਸੀਂ ਕਿਵੇਂ ਦੇਖਦੇ ਹੋ? ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੁਣ ਦੇਖਦੇ ਹਾਂ ਇਸ ਵੀਡੀਓ ਨੂੰ।
ਖਾਨ ਦਾ ਤੀਸਰਾ ਬੱਚਾ ਵੀ ਇਸੇ ਹੀ ਤਕਨੀਕ ਦੇ ਨਾਲ ਹੋਇਆ ਹੈ। ਸੋ ਮੈਂ ਇੱਕ ਡਾਕਟਰ ਹਾਂ। ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਔਰ ਵੀਰੇ, ਅੱਜ ਮੈਂ ਗੱਲ ਕਰਾਂਗਾ ਕਿ ਸਿੱਧੂ ਮੂਸੇਵਾਲਾ ਦੇ ਘਰ ਵਿੱਚ ਜਿਹੜੀ ਕਰੋਪੀ ਹੋਈ ਹੈ ਔਰ ਉਹ ਕੱਲਾ ਕੱਲਾ ਮਾਂ-ਬਾਪ ਦਾ ਬੱਚਾ ਹੀ, ਹੁਣ ਦੁਬਾਰਾ ਉਹ ਲੋਕ ਕਹਿ ਰਹੇ ਨੇ ਕਿ ਉਹ ਵੰਸ਼ ਖਤਮ ਹੋ ਗਿਆ, ਉਹ ਵੰਸ਼ ਹੁਣ ਅੱਗੇ ਨਹੀਂ ਚੱਲੇਗਾ। ਪਰ ਮੈਂ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਸਿੱਧੂ ਮੂਸੇਵਾਲ ਜੀ ਦੇ ਘਰ 'ਚ ਛੋਟਾ ਸਿੱਧੂ ਮੂਸੇਵਾਲ ਜ਼ਰੂਰ ਆਏਗਾ। ਅੱਜ ਕੱਲ੍ਹ ਵਿਗਿਆਨ ਇੰਨਾ ਤੇਜ਼ ਹੋ ਚੁੱਕਾ ਹੈ। ਮੈਂ ਆਪਣੇ ਹੱਥੀਂ, ਕਾਰਨ ਕੀ ਆ, ਮੈਂ ਤੁਹਾਨੂੰ ਕਾਰਨ ਦੱਸਾਂਗਾ ਕਿ IVF ਇੱਕ ਮਸ਼ੀਨ ਹੈ, ਜਿਵੇਂ ਟੈਸਟ ਟਿਊਬ ਬੇਬੀ ਹੁੰਦਾ ਸੀ, ਟੈਸਟ ਟਿਊਬ ਬੇਬੀ ਹੁਣ ਪੁਰਾਣਾ ਹੋ ਚੁੱਕਾ ਹੈ। IVF ਹੁੰਦਾ ਕਿ ਅਸੀਂ ਜਿਹੜਾ ਬੰਦਾ ਹੁੰਦਾ ਹੈ, ਜਿੱਦਾਂ ਲੋਕ ਬਜ਼ੁਰਗ ਹੋ ਜਾਂਦੇ ਨੇ, ਅਸੀਂ ਉਹਨਾਂ ਦੇ ਸਪਰਮ ਵੀ ਲੈਣੇ ਹੁੰਦੇ ਨੇ ਔਰ ਮਦਰ ਦਾ ਐਗ ਲੈ ਲੈਣਾ ਹੁੰਦਾ ਹੈ। ਅਸੀਂ ਉਹਨਾਂ ਨੂੰ ਮਸ਼ੀਨ ਦੇ ਵਿੱਚ ਲਗਾ ਦਿੰਦੇ ਹਾਂ। ਮਸ਼ੀਨ ਕਾਫੀ ਮਹਿੰਗੀ ਹੁੰਦੀ ਆ, ਜਿਹਨੂੰ IVF machine ਕਹਿੰਦੇ ਆ। ਆਪਾਂ ਮਸ਼ੀਨ ਦੇ ਵਿੱਚ ਲਗਾ ਦਿੰਦੇ ਹਾਂ ਔਰ ਉਹ ਐਗ, ਉਹ ਸਪਰਮ, ਉਹ ਆਪਸ ਵਿੱਚ ਵਰਕ ਕਰਨਾ ਸ਼ੁਰੂ ਕਰ ਦਿੰਦੇ ਨੇ। ਔਰ ਜਦੋਂ ਭਰੂਣ ਬਣ ਜਾਂਦਾ ਹੈ, ਫਿਰ ਇੱਕ ਛੋਟਾ ਜਿਹਾ ਭਰੂਣ ਬਣ ਜਾਂਦਾ ਹੈ, ਫਿਰ ਉਸ ਭਰੂਣ ਨੂੰ ਕੱਢ ਕੇ ਤੇ ਫਿਰ ਆਪਾਂ ਉਹ ਜਿਵੇਂ ਸਿੱਧੂ ਮੂਸੇਵਾਲਾ ਜੀ ਨੇ, ਉਹਨਾਂ ਦੇ ਮਦਰ ਦੀ ਕੁੱਖ ਵਿੱਚ ਵੀ ਰੱਖ ਸਕਦੇ ਹਾਂ। ਉਹ ਭਰੂਣ ਜਿਹੜਾ ਹੁੰਦਾ ਹੈ, ਕਿ ਉਹ ਐਕਟਿਵ ਹੋ ਜਾਂਦਾ, ਭਰੂਣ ਬਣ ਜਾਂਦਾ, ਜਾਨ ਪੈ ਜਾਂਦੀ ਹੈ ਵਿੱਚ, ਤੇ ਉਹਨੂੰ ਆਪਾਂ ਉਹਨਾਂ ਦੀ ਮਦਰ ਦੀ ਕੁੱਖ 'ਚ ਵੀ ਰੱਖ ਸਕਦੇ ਹਾਂ। ਜਾਂ ਜੇਕਰ ਉਹ ਸਾਨੂੰ ਕੋਈ ਹੈਲਥੀ ਕੁੱਖ ਦੇਣ, ਆਪਣੀ ਮਾਸੀ, ਚਾਚੀ, ਤਾਈਆਂ ਦੇ ਵਿੱਚੋਂ ਕੋਈ ਹੈਲਥੀ ਕੁੱਖ ਮਿਲ ਜੇ, ਤੇ ਆਪਾਂ ਉਹ ਭਰੂਣ ਜਿਹੜਾ ਹੈ, ਭਰੂਣ ਮੀਨਸ ਕਿ ਉਹ ਜਿਹੜਾ ਛੋਟਾ ਜਿਹਾ ਬੱਚਾ ਹੈ, ਆਪਾਂ ਉਹਨਾਂ ਵਿੱਚ ਰੱਖ ਕੇ ਔਰ 7-8 ਮਹੀਨੇ ਬਾਅਦ ਬੱਚਾ ਕਨਸੀਵ ਕਰ ਸਕਦੇ ਹਾਂ।
ਇਹ IVF ਦੀ ਤਕਨੀਕ ਹੈ। ਮੈਂ ਜ਼ਰੂਰ ਕਵਾਂਗਾ, ਇਹ ਮੈਂ ਇਹਦੇ ਉੱਤੇ ਪਹਿਲਾਂ ਸਾਰਾ ਹੀ ਆਪਾਂ ਇਹਦਾ ਨੋਟ ਕੀਤਾ ਔਰ ਹੁਣ ਇਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਲੱਕੀ ਨਾਮ ਦਾ, ਮੈਂ ਉੱਦਾਂ ਨਹੀਂ ਗੱਲਾਂ ਕਰਦਾ, ਲੱਕੀ ਨਾਮ ਦਾ ਲੜਕਾ ਸੀਗਾ, ਬਕਾਇਦਾ ਉਹਨਾਂ ਦਾ ਸਾਡੇ ਕੋਲ ਰਿਕਾਰਡ ਹੈ ਲੱਕੀ ਦਾ, ਉਹਦੀ ਮਦਰ, ਉਹਦੀ ਸਿਸਟਰ, ਔਰ ਲੱਕੀ ਵੀ ਇੱਕ ਬੱਚਿਆਂ ਦਾ ਮਾਂ-ਬਾਪ ਦਾ ਕੱਲਾ ਕੱਲਾ ਬੱਚਾ ਹੀ ਲੱਕੀ। ਔਰ ਲੱਕੀ, ਚਲੋ ਖੈਰ ਮੈਂ ਵਿੱਚੋਂ ਇਹਨੂੰ ਬ੍ਰੇਕ ਲੈ ਕੇ ਇੱਕ ਮੈਂ ਗੱਲ ਜ਼ਰੂਰ ਕਵਾਂਗਾ, ਮੈਂ ਬ੍ਰੇਕ ਲੈ ਕੇ ਇੱਕ ਗੱਲ ਜ਼ਰੂਰ ਕਵਾਂਗਾ ਕਿ ਭਗਵੰਤ ਮਾਨ ਜੋ ਸਾਡੇ CM ਨੇ ਸਾਡੇ ਪੰਜਾਬ ਦੇ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰਾਂਗਾ ਕਿ ਤੁਸੀਂ ਇੱਕ ਵਾਰ ਜ਼ਰੂਰ ਸਿੱਧੂ ਮੂਸੇਵਾਲੇ ਦੇ ਘਰ ਜਾ ਕੇ ਇੱਕ ਵਾਰ ਤੁਹਾਨੂੰ ਸੌਰੀ ਫੀਲ ਕਰਨੀ ਚਾਹੀਦੀ ਹੈ, ਕਿਉਂਕਿ ਸਿਕਿਉਰਿਟੀ ਵਾਪਸ ਲੈਣ ਕਾਰਨ ਹੀ ਸਿੱਧੂ ਮੂਸੇਵਾਲੇ ਦੀ ਮੌਤ ਹੋਈ ਆ। ਇਹ ਤੁਸੀਂ ਮੰਨੋ ਜਾਂ ਨਾ ਮੰਨੋ, ਦੇਖੋ ਤੁਹਾਨੂੰ ਸਿਮਰਨਜੀਤ ਸਿੰਘ ਮਾਨ ਉਹਨੇ ਤੁਹਾਨੂੰ ਦੱਸ ਦਿੱਤਾ, ਉਸ ਨੇ ਦੱਸ ਦਿੱਤਾ ਕਿ ਤੁਹਾਡੀ ਗਲਤੀ ਆ, ਤੁਸੀਂ ਸਿਕਿਉਰਿਟੀ ਵਾਪਸ ਲੈ ਕੇ ਔਰ ਬਕਾਇਦਾ ਅਖਬਾਰਾਂ ਦੇ ਉੱਤੇ ਨੋਟ ਦਿੱਤੇ ਕਿ ਅਸੀਂ ਸਿਕਿਉਰਿਟੀ ਵਾਪਸ ਲੈ ਲਈ ਆ ਜੀ ਸਿੱਧੂ ਮੂਸੇਵਾਲੇ ਦੀ। ਯਾਰ ਕੀ ਹੀ ਉਹ ਵਿਚਾਰੇ ਦੇ ਕੋਲ ਜੇ 7-8 ਗਨਮੈਨ ਹੈਗੇ ਹੀ, ਤੁਹਾਡਿਆਂ ਮੰਤਰੀਆਂ ਦੇ ਨਾਲ 50-50 ਗਨਮੈਨ ਚੱਲਦੇ ਨੇ, ਤੁਹਾਡੇ ਮੰਤਰੀਆਂ ਦੇ ਨਾਲ 10-10 ਗੱਡੀਆਂ ਚੱਲਦੀਆਂ ਨੇ। ਅਸੀਂ ਕਿਸੇ ਵੇਲੇ ਆਮ ਆਦਮੀ ਆਮ ਆਦਮੀ ਕਹਿੰਦੇ ਸੀ, ਪਰ ਤੁਹਾਡੇ ਨਾਲ 100-100 ਬੰਦਾ ਚੱਲਦਾ ਹੈ ਕਮਾਂਡੋ ਦਾ। ਜੇ ਉਹਦੇ ਵਿੱਚੋਂ ਯਾਰ 5-7 ਬੰਦੇ ਕਿਤੇ ਤੁਸੀਂ ਸਿੱਧੂ ਮੂਸੇਵਾਲੇ ਦੇ ਦੇ ਦਿੰਦੇ ਤੇ ਬੱਚਾ ਤਾਂ ਨਾ ਜਾਂਦਾ ਯਾਰ, ਇੱਕ ਟੈਲੈਂਟ ਤਾਂ ਨਾ ਮਰਦਾ। ਇੱਕ ਮਾਂ ਦਾ ਬੱਚਾ ਕਿੱਦਾਂ ਉਹਦਾ ਸਿਰ ਗੁੰਨਦੀ ਪਈ ਆ ਵਿਚਾਰੀ, ਔਰ ਕਿੱਦਾਂ ਆਪਣੇ ਮਰੇ ਬੱਚੇ ਨੂੰ ਆਪਣੀ ਚੁੰਨੀ ਦੇ ਨਾਲ ਸਾਂ ਕਰਦੀ ਪਈ ਆ, ਔਰ ਕਿੱਦਾਂ ਉਹਦੇ ਪਿਓ ਨੇ ਆਪਣੀ ਪੱਗ ਲੋਕਾਂ ਵੱਲ ਕਰ ਦਿੱਤੀ ਕਿ ਮੈਨੂੰ ਇਨਸਾਫ ਦਿਓ, ਔਰ ਲੋਕਾਂ ਨੇ ਇਨਸਾਫ ਦਿੱਤਾ, ਲੋਕਾਂ ਨੇ ਇਨਸਾਫ ਦਿੱਤਾ ਔਰ ਤੁਸੀਂ ਹਾਰੇ ਹੋ। ਅਜੇ ਵੀ ਜਾਓ ਪਿਆਰ ਦੇ ਨਾਲ ਸਿਰ ਨੀਵਾਂ ਕਰਕੇ ਔਰ ਸੌਰੀ ਫੀਲ ਕਰੋ। ਔਰ ਮੈਨੂੰ ਆਸ ਆ ਵੀ ਭਗਵੰਤ ਮਾਨ ਜੀ ਤੁਸੀਂ ਵੀ ਇੱਕ ਚਲੋ ਚੰਗੇ ਇਨਸਾਨ ਹੋ, ਔਰ ਮੈਨੂੰ ਆਸ ਆ ਕਿ ਅਗਰ ਤੁਸੀਂ ਸੌਰੀ ਫੀਲ ਕਰੋਗੇ ਔਰ ਸਿੱਧੂ ਮੂਸੇਵਾਲਾ ਦੇ ਪਿਤਾ ਤੁਹਾਨੂੰ ਜ਼ਰੂਰ ਮਾਫ ਕਰ ਦੇਣਗੇ। ਤੁਸੀਂ ਉਹਨਾਂ ਨੂੰ ਨਾਲ ਲੈ ਕੇ ਚੱਲੋ, ਮੈਨੂੰ ਆਸ ਆ। ਔਰ ਚਲੋ ਖੈਰ ਵੀਰਿਓ, ਇਹ ਸਿਕਿਉਰਿਟੀ ਵਾਪਸ ਨਹੀਂ ਲੈਣੀ ਚਾਹੀਦੀ। ਸ਼ਾਹਰੁਖ ਮੁੰਡਾ ਦਿੱਲੀ ਜਦੋਂ ਫੜਿਆ ਸ਼ਾਹਰੁਖ ਮੁੰਡਾ ਦਿੱਲੀ, ਜਦੋਂ ਅਰੈਸਟ ਹੋਇਆ ਤੇ ਦਿੱਲੀ ਦੇ ਸਪੈਸ਼ਲ ਸੈੱਲ ਵਾਲਿਆਂ ਨੇ, ਦਿੱਲੀ ਸਪੈਸ਼ਲ ਸੈੱਲ ਵਾਲਿਆਂ ਨੇ ਵੀ ਕਹਿ ਦਿੱਤਾ ਸੀ ਕਿ ਸਿੱਧੂ ਮੂਸੇਵਾਲੇ ਦੀ ਜਾਨ ਨੂੰ ਖਤਰਾ, ਉਹਦੀ ਰੈਕੀ ਕਰ ਰਿਹਾ ਸੀ ਇਹ ਲੜਕਾ। ਉਹਦੇ ਬਾਵਜੂਦ ਵੀ ਤੁਸੀਂ ਸਿਕਿਉਰਿਟੀ ਵਾਪਸ ਲਈ, ਇਹ ਤੁਹਾਡੀ ਗਲਤੀ ਨਹੀਂ ਬਣਦੀ? ਔਰ ਤੁਸੀਂ ਆਪਣੀ ਗਲਤੀ ਨੂੰ ਮੰਨੋ। ਇਹ ਜਿਹੜਾ ਅੱਛਾ ਇਨਸਾਨ ਆ, ਜਿਹੜਾ ਸਮਝਦਾਰ ਇਨਸਾਨ ਆ, ਉਹ ਆਪਣੀ ਗਲਤੀ ਨੂੰ ਮੰਨ ਲੈਂਦਾ ਹੈ, ਔਰ ਜਿਹੜਾ ਵੱਡੇ ਦਿਲ ਦਾ ਦਇਆਵਾਨ ਹੁੰਦਾ ਵਾ, ਉਹ ਗਲਤੀ ਨੂੰ ਮਾਫ ਵੀ ਕਰ ਦਿੰਦਾ ਹੈ। ਸਿੱਧੂ ਮੂਸੇਵਾਲੇ ਦੇ ਘਰ ਦੇ ਤੁਹਾਨੂੰ ਮਾਫ ਕਰ ਦੇਣਗੇ। ਫਿਰ ਮੈਂ ਆਉਂਦਾ ਹਾਂ ਮੁੱਦੇ ਵੱਲ ਕਿ ਮੁੱਦਾ ਕੀ ਆ। ਮੈਂ ਇਹਦੇ ਵਿੱਚ ਇਹ ਨਹੀਂ ਗੱਲਾਂ ਕਰ ਰਿਹਾ ਕਿ ਕੋਈ ਵੀਡੀਓ ਬਣਾ ਰਿਹਾ, ਕੋਈ ਥੱਲੇ ਲਾਈਕ ਕੋਈ ਜਾਂ ਥੱਲੇ ਕੋਈ ਮਤਲਬ ਕਮੈਂਟ ਆਉਣਗੇ, ਜਾਂ ਸਾਡੇ ਕੋਲ ਤਾਂ ਸਮਾਂ ਹੀ ਨਹੀਂ ਹੁੰਦਾ। ਆ ਹੁਣ ਮੈਂ ਸਾਰਾ ਦਿਨ ਆਪਣੇ ਮਰੀਜ਼ਾਂ ਨੂੰ ਵੇਖ ਕੇ, ਸਾਰਾ ਦਿਨ ਆਪਣੇ ਹਸਪੀਟਲ ਦੇ ਮਰੀਜ਼ਾਂ ਨੂੰ ਮਿਲ ਕੇ ਔਰ ਹੁਣ ਵਿਹਲਾ ਹੋਇਆ ਔਰ ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ। ਮੈਨੂੰ ਵੀਰੋ ਇਹਨਾਂ ਚੀਜ਼ਾਂ ਨਾਲ ਕੋਈ ਮਤਲਬ ਨਹੀਂ, ਕਮੈਂਟ ਥੱਲੇ ਲਾਈਕਾਂ ਲੂਕਾਂ ਨਾਲ ਜਾਂ TPR ਨਾਲ, ਮੈਨੂੰ ਇਹਨਾਂ ਚੀਜ਼ਾਂ ਨਾਲ ਬਿਲਕੁਲ ਮਤਲਬ ਨਹੀਂ ਆ। ਮੈਂ ਬਿਲਕੁਲ ਦੁਨਿਆਵੀ ਚੀਜ਼ਾਂ ਤੋਂ ਉੱਪਰ ਉੱਠ ਚੁੱਕਾ ਹਾਂ। ਮੈਨੂੰ ਆ ਦੁਨਿਆਵੀ ਕੰਮਾਂ ਨਾਲ ਕੋਈ ਮਤਲਬ ਨਹੀਂ। ਸੋ ਇਹ ਕਰਕੇ ਆਪ ਇੱਕ ਆਮ ਸਾਧ ਸੰਤ ਵਾਲੀ ਜ਼ਿੰਦਗੀ ਜੀਂਦੇ ਆ। ਔਰ ਮੈਂ ਆਪਣੇ ਪੇਰੈਂਟਸ ਨੂੰ ਵੀ ਕਹਿ ਤਾ ਕਿ ਆਪਣਾ ਘਰ ਘੁਰ ਰੱਖੋ, ਮੈਂ ਤਾਂ ਜਿੱਦਾਂ ਦਾ ਹੈਗਾ ਇਦਾਂ ਦਾ ਹੀ ਜੀਣਾ। ਸੋ ਖੈਰ ਵੀਰੋ, ਮੈਂ ਆਪਣੀ ਗੱਲ ਨਹੀਂ ਇੱਥੇ, ਮੈਂ ਫਿਰ ਗੱਲ ਕਰਾਂਗਾ, ਮੁੱਦੇ ਤੇ ਆਵਾਂਗਾ ਕਿ ਜਿਹੜੀ ਤਕਨੀਕ ਆ, ਜਿਹੜੀ IVF ਤਕਨੀਕ ਆ, ਮੈਂ ਸਿੱਧੂ ਮੂਸੇਵਾਲਾ ਜੀ ਦੇ ਘਰਦਿਆਂ ਨੂੰ ਜ਼ਰੂਰ ਕਹਾਂਗਾ, ਉਹਨਾਂ ਨਾਲ ਮੈਂ ਫੋਨ ਤੇ ਗੱਲ ਵੀ ਕਰਾਂਗਾ ਕਿ ਉਹਨਾਂ ਦੇ ਪਿਤਾ ਨੂੰ ਕਿ ਅੰਕਲ ਜੀ, ਤੁਸੀਂ IVF ਦੇ ਨਾਲ ਜ਼ਰੂਰ ਇੱਕ ਵਾਰ ਅਸੀਂ ਤੁਹਾਨੂੰ, ਜਾਂ ਮੈਂ ਉਹਨਾਂ ਨੂੰ ਮਿਲਣ ਜਾਵਾਂਗਾ ਤੇ ਜਾਂ ਕੋਸ਼ਿਸ਼ ਕਰਾਂਗਾ ਮੈਂ ਹੀ ਉਹਨਾਂ ਨੂੰ ਮਿਲਣ ਜਾਵਾਂਗਾ, ਕਿਉਂਕਿ ਇੱਥੋਂ ਵਰਜੇਵੇਂ ਚੋਂ ਨਿਕਲਣਾ ਬਹੁਤ ਜ਼ਰੂਰੀ ਹੈ। ਇੱਥੇ ਰੋਜ਼ ਹਜ਼ਾਰਾਂ ਮਰੀਜ਼ ਆਉਂਦੇ ਨੇ, ਪਰ ਫਿਰ ਵੀ ਮੈਂ ਇੱਥੋਂ ਨਿਕਲ ਕੇ ਮੈਂ ਉਹਨਾਂ ਨੂੰ ਦੱਸਾਂਗਾ ਕਿ IVF ਕੀ ਹੁੰਦਾ। IVF ਦੇ ਨਾਲ ਅਸੀਂ ਉਹਨਾਂ ਦੇ ਸਪਰਮ ਲੈ ਲੈਣੇ ਆ, ਉਹਨਾਂ ਦੇ ਪਿਤਾ ਦੇ, ਮਾਤਾ ਜੀ ਦਾ ਐਗ ਲੈ ਲੈਣਾ ਵਾ ਔਰ ਉਹਨੂੰ ਅਸੀਂ ਅਦਰਸ ਜਗ੍ਹਾ ਮਸ਼ੀਨ ਦੇ ਵਿੱਚ ਲਗਾ ਦੇਣਾ ਹੈ ਔਰ ਛੋਟਾ ਜਿਹਾ ਸਿੱਧੂ ਮੂਸੇਵਾਲ ਮਸ਼ੀਨ ਦੇ ਵਿੱਚ ਹੀ ਬਣ ਜਾਣਾ ਹੈ, ਛੋਟਾ ਜਿਹਾ। ਔਰ ਉੱਥੋਂ ਜਿਹਨੂੰ ਆਪਾਂ ਭਰੂਣ ਕਹਿ ਦਿੰਦੇ ਹਾਂ, ਜਦੋਂ ਉਹ ਸਾਹ ਲੈਣ ਲੱਗ ਪਿਆ, ਉਹਦੇ ਅੰਦਰ ਜਾਨ ਆਉਣ ਲੱਗ ਪਈ, ਦਿਲ ਧੜਕਣ ਲੱਗ ਪਿਆ, ਫਿਰ ਅਸੀਂ ਉਹਨੂੰ ਉਹਦੀ ਮਾਂ ਦੀ ਕੁੱਖ ਵਿੱਚ ਰੱਖ ਦਾਂਗੇ ਔਰ 8-9 ਮਹੀਨਿਆਂ ਬਾਅਦ ਉਹ ਕਨਸੀਵ ਹੋਏਗਾ ਬੱਚਾ। ਹਾਂ, ਅਗਰ ਮਾਂ ਦੀ ਕੁੱਖ 'ਚ ਕੋਈ ਪ੍ਰੋਬਲਮ ਹੋਈ ਜ਼ਿਆਦਾ ਉਮਰ ਕਾਰਨ, ਤੇ ਆਪਾਂ ਕੋਈ ਹੋਰ ਪਰਿਵਾਰਕ ਲੇਡੀ ਲੱਭ ਲਾਂਗੇ ਜਿਹਦੀ ਕੁੱਖ ਵਿੱਚੋਂ ਉਹ ਜਨਮ ਲਏਗਾ। ਸੋ ਵੀਰੋ, ਇਹ ਇੱਕ ਟੈਕਨੀਕਲ ਗੱਲਾਂ ਨੇ। ਆਪਾਂ ਇਸ ਤਰੀਕੇ ਨਾਲ ਦੇਖੋ, ਸ਼ਾਹਰੁਖ ਖਾਨ ਦਾ ਤੀਸਰਾ ਬੱਚਾ ਵੀ ਇਸੇ ਹੀ ਤਕਨੀਕ ਦੇ ਨਾਲ ਹੋਇਆ ਹੈ। ਸੋ ਮੈਂ ਇੱਕ ਡਾਕਟਰ ਹੋਣ ਦੇ, ਡਾਕਟਰ ਹਸਪੀਟਲ, ਚਲੋ ਹਸਪੀਟਲ 'ਚ ਡਾਕਟਰਾਂ ਦੇ ਨਾਲ ਹੀ ਨਾਤਾ ਰਹਿੰਦਾ ਵਾ, ਔਰ ਇੱਕ ਡਾਕਟਰ ਹੋਣ ਦੇ ਮਤਲਬ ਕਿ ਡਾਕਟਰ ਹਸਪੀਟਲ ਦਾ ਮੈਨੇਜਮੈਂਟ ਹੋਣ ਦੇ ਨਾਤੇ ਮੇਰਾ ਸੀ ਕਿ ਮੈਂ ਤੁਹਾਨੂੰ ਇਹ ਐਡਵਾਈਸ ਦਵਾਂ। ਔਰ ਵੀਰੋ, ਇਹਦੇ ਵਿੱਚ ਮੈਂ ਇਹੀ ਕਹਾਂਗਾ ਕਿ ਬਹੁਤ ਮਾੜਾ ਹੋਇਆ। ਸਿੱਧੂ ਮੂਸੇਵਾਲਾ ਚਲੋ ਦੁਬਾਰਾ ਨਹੀਂ ਆ ਸਕਦਾ, ਪਰ ਅਸੀਂ ਕੋਸ਼ਿਸ਼ ਕਰੀਏ ਕਿ ਉਹਦੇ ਮਾਤਾ ਪਿਤਾ ਦੇ ਘਰ ਇੱਕ ਬੱਚਾ ਛੋਟਾ ਜਿਹਾ ਨੰਨੀ ਮੁੰਨੀ ਇੱਕ ਜਾਨ, ਇੱਕ ਉਹਨਾਂ ਦੇ ਘਰ 'ਚ ਫਿਰ ਸੈਣੇ ਖੜਕਣ, ਫਿਰ ਇੱਕ ਛੋਟਾ ਜਿਹਾ ਬੱਚਾ ਆਏ। ਔਰ ਚਲੋ ਉਹ ਟੈਲੈਂਟ ਤਾਂ ਨਹੀਂ ਅਸੀਂ ਕਹਿ ਸਕਦੇ ਆ ਸਕਦਾ, ਪਰ ਇੱਕ ਬੱਚਾ ਜ਼ਰੂਰ ਉਹਦੇ ਮਾਤਾ ਪਿਤਾ ਦੇ ਆਸਰੇ ਵਾਸਤੇ ਮੈਂ ਇਹ ਗੱਲ ਕਹਿ ਸਕਦਾ। ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰੋ, ਬਹੁਤ ਜ਼ਿਆਦਾ ਇਸ ਵੀਡੀਓ ਨੂੰ ਸ਼ੇਅਰ ਕਰੋ ਵੀਰਿਓ, ਤਾਂ ਕਿ ਇਹ ਵੀਡੀਓ ਜਿਹੜੀ ਆ ਇਹ ਉਹ ਸਿੱਧੂ ਮੂਸੇਵਾਲ ਜੀ ਦੇ ਪੇਰੈਂਟਸ ਤੱਕ ਜਾਣੀ ਬਹੁਤ ਜ਼ਰੂਰੀ ਆ। IVF ਜਿਹੜੀ ਸਕੀਮ ਆ, ਇਹਦੇ ਥਰੂ ਆਪਾਂ ਬੱਚਾ ਲੈ ਸਕਦੇ ਹਾਂ, ਕਿਉਂਕਿ ਮੈਂ ਆਲਰੇਡੀ ਇਹ ਕੰਮ ਹੋ ਚੁੱਕਾ ਹੈ। ਮੇਰਾ ਦੋਸਤ, ਮੈਂ ਗੱਲ ਫਿਰ ਭੁੱਲ ਗਈ, ਮੇਰਾ ਦੋਸਤ ਲੱਕੀ ਸੀਗਾ, ਦੋਸਤ ਨਹੀਂ ਸੀ, ਮਤਲਬ ਜਿਵੇਂ ਸਾਡੀ ਸੰਸਥਾ ਦਾ ਮੈਂਬਰ ਸੀਗਾ, ਔਰ ਉਹ ਬਲੱਡ ਦਾਨ ਕਰਿਆ ਕਰਦਾ ਸੀਗਾ, ਔਰ ਉਹ ਝਗੜਾ ਹੋ ਗਿਆ ਔਰ ਉਹਦੇ ਕਿਸੇ ਨੇ ਛੁਰੀ ਮਾਰਤੀ ਵਿਚਾਰੇ ਦੇ, ਔਰ ਉਹ ਬੱਚੇ ਦੇ ਵਿਆਹ ਨੂੰ ਅਜੇ 2 ਮਹੀਨੇ ਹੋਏ ਸੀ, ਔਰ ਘਰ 'ਚ ਕੋਈ ਬੱਚਾ ਹੈ ਨਹੀਂ, ਔਰ ਮਾਂ ਪਿਓ ਦਾ ਵੀ ਉਹ ਕੱਲਾ ਕੱਲਾ ਹੀ ਲੱਕੀ ਸੀ। ਔਰ ਜਦੋਂ ਉਹਦੀ ਮੌਤ ਹੋ ਗਈ ਤੇ ਮਾਤਾ ਪਿਤਾ ਬਜ਼ੁਰਗ ਸੀਗੇ, ਔਰ ਜਦੋਂ ਲੱਕੀ ਦੀ ਮੌਤ ਹੋ ਜਾਂਦੀ ਹੈ ਔਰ ਮਾਤਾ ਪਿਤਾ ਬਜ਼ੁਰਗ, ਉਹ ਵਿਚਾਰੇ ਇੰਨੇ ਉਦਾਸ ਵੀ ਹੁਣ ਕੀ ਕਰਾਂਗੇ। ਘਰ ਵਾਲੀ ਵੀ ਚਲੋ ਚਲੀ ਜਾਂਦੀ ਹੈ ਵਿਚਾਰੀ, ਘਰ ਵਾਲੀ ਨੇ ਵੀ ਕੀ ਕਰਨਾ ਸੀ, ਔਰ ਘਰ ਵਿੱਚ ਰਹਿ ਜਾਂਦੇ ਨੇ ਬਜ਼ੁਰਗ ਬਿਰਧ ਮਾਤਾ ਪਿਤਾ। ਔਰ ਜਦੋਂ ਮੈਨੂੰ ਉਹਦੇ ਪਿਤਾ ਦਾ ਫੋਨ ਆਉਂਦਾ ਹੈ ਲੱਕੀ ਦੇ ਦਾ ਕਿ ਗੁੱਗੂ ਬੇਟਾ ਘਰ ਆਇਓ 2 ਮਿੰਟ, ਹਾਲਾਤ ਬਹੁਤ ਨਾਜ਼ੁਕ ਨੇ। ਜਦੋਂ ਮੈਂ ਘਰ ਜਾਂਦਾ ਹਾਂ ਤੇ ਵੀਰਿਓ, ਜਦੋਂ ਮੈਂ ਉੱਥੇ ਘਰ ਦੇ ਬਾਹਰ ਖਲੋਂਦਾ ਹਾਂ ਤੇ ਮੈਂ ਇਦਾਂ ਦਾ ਇੱਕ ਸੀਨ ਵੇਖਦਾ ਹਾਂ ਕਿ ਮੇਰੇ ਰੌਂਗਟੇ ਖੜੇ ਹੋ ਜਾਂਦੇ ਨੇ। ਜਦੋਂ ਮੈਂ ਇੱਕ ਇਦਾਂ ਦਾ ਸੀਨ ਵੇਖਦਾ ਹਾਂ ਕਿ ਮੈਂ ਅਜੇ ਗੱਡੀ ਤੋਂ ਉਤਰਦਾ ਹੀ ਹਾਂ, ਔਰ ਗੱਡੀ ਤੋਂ ਜਦੋਂ ਮੈਂ ਉਤਰਦਾ ਹਾਂ ਤੇ ਮੈਂ ਦੇਖਦਾ ਹਾਂ ਕਿ ਉਹਦੀ ਮਾਂ, ਲੱਕੀ ਦੀ ਮਾਂ, ਬੜਾ ਜਵਾਨ ਮੁੰਡਾ ਸੀਗਾ ਲੱਕੀ, ਯਾਰਾਂ ਦਾ ਯਾਰ, ਉਹਨੇ ਵਿਚਾਰੇ ਨੇ ਹਰ ਇੱਕ ਨੂੰ ਆਪਣਾ ਬਲੱਡ ਦਿੰਦਾ ਸੀ, ਜਿੱਥੇ ਕਿਤੇ ਲੋੜ ਪੈਣੀ ਮੇਰਾ ਬਲੱਡ ਲੈ ਲਓ। ਔਰ ਲੱਕੀ ਦੀ ਮਾਂ ਭੁੰਜੇ ਬੈਠੀ ਸੀ, ਐਦਾਂ ਹੀ ਕੱਚੀ ਸੜਕ ਸੀ, ਔਰ ਮਿੱਟੀ ਦੇ ਰੁੱਗ ਭਰ ਭਰ ਕੇ ਆਪਣੇ ਸਿਰ ਵਿੱਚ ਪਾ ਰਹੀ ਸੀ, ਮਿੱਟੀ ਦੇ ਰੁੱਗ ਭਰ ਭਰ ਕੇ ਆਪਣੇ ਸਿਰ ਵਿੱਚ।